ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਆਪਦੇ ਚਰਨ ਯੂਨੀਅਨ ਸੁਪਰਸਪੈਸ਼ਲਿਟੀ ਹਸਪੀਟਲ ਵਿੱਚ ਪਾਏ ਹੈ। ਸਾਡਾ ਜੋ ਮੇਨ ਏਮ ਹੈ ਇਸ ਕਾਨਫਰੰਸ ਦੇ ਰਾਹੀਂ ਇੱਕ ਜਾਗਰੂਕਤਾ ਫੈਲਾਉਣ ਦਾ ਹੈ। ਇੱਕ ਸਰਜਰੀ ਕੀਤੀ ਸੀ ਅਸੀਂ ਇੱਥੇ 22 ਮਈ ਨੂੰ, ਲਾਸਟ ਮੰਥ। ਉਹ ਇੰਨੀ ਰੇਅਰ ਸਰਜਰੀ ਹੈ ਕਿ ਬਹੁਤ ਹੀ ਘੱਟ ਜਗ੍ਹਾ ਤੇ ਉਹ ਕੀਤੀ ਜਾਂਦੀ ਹੈ। ਬਟ ਇਹ ਕਹਿਣਾ ਕਿ ਉਹ ਸਰਜਰੀਜ਼ ਜਾਂ ਉਹ ਜਿਹੇ ਪੇਸ਼ੈਂਟ ਨਹੀਂ ਹੁੰਦੇ, ਇਹ ਨਹੀਂ ਹੈ। ਬਹੁਤ ਕਾਮਨ ਹੈ। ਆਪਾਂ ਸੁਣਦੇ ਕਿ ਇਸ ਦਾ ਹੱਥ ਕੱਟਿਆ ਗਿਆ, ਪਰ ਆਪਾਂ ਕਦੇ ਇਹ ਨਹੀਂ ਸੁਣਦੇ ਕਿ ਉਹਦਾ ਦੁਬਾਰਾ ਕੱਟਿਆ ਹੋਇਆ ਹੱਥ ਬਿਲਕੁਲ ਅਲੱਗ ਹੋਇਆ ਵਾਪਸ ਲਾਇਆ ਜਾ ਸਕੇ।
ਸਰ, ਜਿਹੜੇ ਕਿੱਦਾਂ ਕੱਟਿਆ ਗਿਆ ਸੀ ਹੱਥ ਇਹਨਾਂ ਦਾ, ਜਿਹਦੇ ਕੀ ਘਟਨਾ ਸੀਗੀ ਤੇ ਕਿਸ ਤਰ੍ਹਾਂ ਹਾਲਤ ਇੱਥੇ ਪਹੁੰਚੇ ਇੱਥੇ?
ਕੀ ਘਟਨਾ ਹੋਈ?
ਇਹ ਸਰ ਫੂਡ ਪ੍ਰੋਸੈਸਿੰਗ ਯੂਨਿਟ ਦੇ ਵਿੱਚ ਕੰਮ ਕਰਦੇ ਹੈ, ਤਾਂ ਉਸ ਟਾਈਮ ਤੇ ਇਹਨਾਂ ਦਾ ਮਿਕਸਰ, ਜਿਵੇਂ ਆਪਾਂ ਕਹਿੰਦੇ ਆ ਆਟਾ ਜਿਵੇਂ ਮਿਕਸ ਕਰਦਾ ਉਸ ਹਿਸਾਬ ਸੇ, ਉਵੇਂ ਮਿਕਸਿੰਗ ਵਾਲੀ ਮਸ਼ੀਨ 'ਚ ਇਹਨਾਂ ਦਾ ਹੱਥ ਆ ਗਿਆ ਸੀਗਾ ਐਂਡ ਹੱਥ ਇਹ ਅਲੱਗ ਇੱਕ ਬੋਰੀ ਵਿੱਚ ਲੈ ਕੇ ਆਏ ਸੀ ਸਾਡੇ ਕੋਲ। ਬਾਂਹ ਅਲੱਗ ਸੀ ਤੇ ਹੱਥ ਇੱਕ ਅਲੱਗ ਬੋਰੀ ਵਿੱਚ ਲੈ ਕੇ ਆਏ ਸੀਗੇ।
ਠੀਕ ਹੈ।
ਕਿੰਨਾ ਕੁ ਚੈਲੰਜਿੰਗ ਸੀਗਾ ਸਰ?
ਦੇਖੋ ਸਰ, ਇਹ ਚੈਲੰਜਿੰਗ ਦੋ ਤਰ੍ਹਾਂ ਨਾਲ ਬਣਦਾ ਸਭ ਤੋਂ ਜ਼ਿਆਦਾ। ਇੱਕ ਤਾਂ ਜਦੋਂ ਸਰੀਰ ਤੋਂ ਕੋਈ ਅੰਗ ਅਲੱਗ ਹੋ ਜਾਂਦਾ ਹੈ, ਉਦੋਂ ਉਹਦੀ ਬਲੱਡ ਸਪਲਾਈ ਖਤਮ ਹੋ ਜਾਂਦੀ ਹੈ, ਤਾਂ ਕੁਝ ਦੇਰ ਤੱਕ ਤੁਹਾਨੂੰ ਵੀ ਪਤਾ ਕਿ ਬਲੱਡ ਸਪਲਾਈ ਖਤਮ ਹੋ ਜਾਏ, ਦੁਬਾਰਾ ਉਹਨੂੰ ਜ਼ਿੰਦਾ ਕਰਨਾ ਬਹੁਤ ਔਖੀ ਚੀਜ਼ ਹੈ। ਇੱਕ ਤਾਂ ਕੁਇਕ ਰਿਸਪੌਂਸ ਸਭ ਤੋਂ ਜ਼ਰੂਰੀ ਹੈ ਤੇ ਦੂਸਰਾ ਸਰਜੀਕਲ ਟੈਕਨੀਕ ਜਿਹੜੀ ਹੈ ਉਹ ਇੰਨੀ ਸਹੀ ਹੋਣੀ ਚਾਹੀਦੀ ਹੈ ਕਿ ਉਹਦੇ ਵਿੱਚ ਜਿਹੜੀ ਨਸਾਂ ਆਪਾਂ ਜੋੜੀਆਂ ਉਹਨਾਂ 'ਚ ਕੋਈ ਕਲੌਟ ਨਾ ਆਵੇ, ਜਿਹੜੀ ਹੱਡੀਆਂ ਹੈ ਬਿਲਕੁਲ ਸਹੀ ਜੁੜਨ ਤਾਂ ਕਿ ਉਹ ਹਿੱਲਣ ਨਾ, ਤਾਂ ਕਿ ਇਹ ਬਚ ਸਕੇ।
ਸਰ,
ਕਿੰਨੇ ਟਾਈਮ ਦੇ ਵਿੱਚ ਲਿਆਂਦਾ ਜਾਵੇ ਤਾਂ ਹੱਥ ਜਿਹੜਾ ਹੈਗਾ?
ਸਰ, ਬੈਸਟ ਟਾਈਮ ਮੰਨਿਆ ਜਾਂਦਾ ਹੈ 6 ਘੰਟੇ ਦੇ ਅੰਦਰ, ਪਰ there are studies, cases ਹੈਗੀਆਂ ਜਿੱਥੇ 24 24, 48 48 ਘੰਟੇ ਬਾਅਦ ਵੀ, ਪਰ ਜੇ ਬੈਸਟ ਰਿਜ਼ਲਟ ਕਹੇ ਜਾਣ ਤਾਂ ਉਹ 6 ਘੰਟਿਆਂ 'ਚ ਹੀ ਮੰਨੇ ਜਾਂਦੇ।
ਕਿਸ ਤਰ੍ਹਾਂ ਮਾਈਕਰੋ ਨਾਲ ਮਾਈਕਰੋ ਕਿੱਥੇ ਸੀਗੀਆਂ ਆਪਣੇ, ਕਿੱਦਾਂ ਯੂਜ਼ ਕੀਤੀ ਗਈ ਹੈ ਤੇ
ਜੀ, ਮਾਈਕਰੋ ਸਰਜੀਕਲ ਟੈਕਨੀਕਸ ਦਾ। ਹਾਂਜੀ ਸਰ, ਇਹਦੀਆਂ ਆਪਣੇ ਹੱਥ ਦੀਆਂ ਨਸਾਂ ਬਹੁਤ ਪਤਲੀਆਂ ਹੁੰਦੀਆਂ। ਨਾਰਮਲ ਆਪਾਂ ਜੇ ਨੰਗੀਆਂ ਅੱਖਾਂ ਨਾਲ ਉਹਨੂੰ ਰਿਪੇਅਰ ਕਰਨ ਜਾਈਏ ਤਾਂ ਉਹ ਪੋਸੀਬਿਲਿਟੀ ਹੀ ਨਹੀਂ ਹੋ ਪਾਉਂਦੀ। ਫਿਰ ਅਸੀਂ ਮਾਈਕਰੋ ਸਰਜੀਕਲ ਟੈਕਨੀਕਸ ਨਾਲ ਜਿਹੜੇ ਟਾਂਕੇ ਲਿੱਤੇ ਜਾਂਦੇ, ਉਹ ਆਪਣੇ ਵਾਲਾਂ ਤੋਂ ਵੀ ਪਤਲੇ ਹੁੰਦੇ ਆ, ਐਂਡ ਆਪਾਂ ਨਾਰਮਲ ਅੱਖਾਂ ਨਾਲ ਵੀ ਸ਼ਾਇਦ ਉਹਨਾਂ ਨੂੰ ਦੇਖ ਨਹੀਂ ਪਾਉਂਦੇ ਜਦੋਂ ਆਪਾਂ ਰਿਪੇਅਰ ਕਰਦੇ ਹਾਂ। ਇਹ ਜਟਿਲ ਟੈਕਨੀਕਸ, ਇਹਨਾਂ ਦੀਆਂ ਪ੍ਰੋਸੀਜਰ ਫੋਲੋ ਕਰਦੇ ਹੋਏ ਫਿਰ ਇਸ ਚੀਜ਼ ਨੂੰ ਕੀਤਾ ਜਾਂਦਾ।
ਇਹ ਕਿੰਨੇ ਚਿਰ 'ਚ ਪੂਰਾ ਕੰਮ ਵਰਕਰ ਕਰਨ ਲੱਗ
ਸਰ ਦੇਖੋ, ਪੂਰਾ ਵਰਕ ਕਰਨਾ ਤਾਂ ਸ਼ਾਇਦ ਓਵਰ ਐਸਟੀਮੇਟ ਹੈ ਆਪਦੇ ਹੀ ਕੰਮ ਦਾ, because ਨਸਾਂ ਵੀ ਕੱਟੀਆਂ ਜਾਂਦੀਆਂ, ਕਰੰਟ ਦੀਆਂ ਨਸਾਂ ਵੀ ਕੱਟੀ ਜਾਂਦੀਆਂ। ਪਹਿਲੇ ਜਦੋਂ ਇੱਕ ਵਾਰੀ ਸੇਵ ਹੋ ਜਾਂਦਾ ਹੈ, ਉਸ ਤੋਂ ਬਾਅਦ ਵਿੱਚ ਫਿਜ਼ੀਓਥੈਰੇਪੀ ਲੰਬੇ ਟਾਈਮ ਤੱਕ ਚੱਲਦੀ ਹੈ ਜਾਂ ਕੁਝ ਮਾਈਨਰ ਐਡਜਸਟਮੈਂਟਸ ਕਰਕੇ ਆਪਾਂ ਹੈਂਡ ਨੂੰ ਗੁੱਡ ਫੰਕਸ਼ਨਲ ਹੈਂਡ ਦੇ ਸਕਦੇ ਹਾਂ, ਮੇਬੀ ਨਾਟ ਕੰਪਲੀਟਲੀ ਨਾਰਮਲ।
ਇਹ ਫਸਟ ਟਾਈਮ ਕੇਸ ਹੈ ਤੁਹਾਡੇ ਕੋਲ ਇਸ ਤਰ੍ਹਾਂ ਦਾ ਕਿ ਪਹਿਲਾਂ ਵੀ ਆਇਆ?
ਨਹੀਂ ਸਰ, ਪਹਿਲਾਂ ਸਾਡੇ ਕੋਲ ਇੱਕ ਆਇਆ ਸੀਗਾ, ਉਹ ਪੂਰਾ ਗੰਨੇ ਦੀ ਮਸ਼ੀਨ ਸਿਰ ਆਪਦਾ ਲੈ ਕੇ ਆਇਆ ਸੀ, ਸਿਰ ਦੀ ਚਮੜੀ ਹੱਥ 'ਚ ਲੈ ਕੇ ਆਇਆ ਸੀ। ਅਸੀਂ ਉਹ ਵੀ ਜੋੜੀ ਸੀਗੀ, ਉਹ ਅਸੀਂ ਸ਼ਾਇਦ ਬਾਅਦ ਚ ਦਿਖਾ ਪਾਵਾਂਗੇ।
ਸਰ, ਇੱਕ
ਸ਼ੂ ਹੈ, ਮੈਂ ਹੱਡੀਆਂ ਦਾ ਡਾਕਟਰ ਹਾਂ।
ਹਾਂਜੀ ਡਾਕਟਰ ਸਾਹਿਬ, ਕਿੱਦਾਂ ਕਹਿੰਦੇ ਜਿਵੇਂ ਹੱਥ ਦਾ ਜੇ ਆਇਆ ਤੁਹਾਡੇ ਕੋਲੇ ਟ੍ਰੀਟਮੈਂਟ ਦਾ, ਕਿੱਦਾਂ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਵਿੱਚ ਮਤਲਬ ਮੈਂ ਤਾਂ ਇਹ ਕਹਿਣਾ ਚਾਹਾਂਗਾ, ਇਹਦੇ ਵਿੱਚ ਜਿਵੇਂ ਡਾਕਟਰ ਨੇ ਸਾਰੀ ਚੀਜ਼ ਬਹੁਤ ਚੰਗੀ ਤਰ੍ਹਾਂ ਸਮਝਾਈ ਹੈ, ਇਹਦੇ ਵਿੱਚ ਟਾਈਮ ਬਹੁਤ ਮੈਟਰ ਕਰਦਾ ਹੈ, ਕਿਸ ਤਰੀਕੇ ਨਾਲ ਉਹ ਪਿਕਚਰਸ ਕਿਵੇਂ ਉਹਨੂੰ ਹੈਂਡਲ ਕੀਤਾ ਉਹ ਬਹੁਤ ਮੈਟਰ ਕਰਦਾ, ਫਿਰ ਟੀਮ ਬਹੁਤ ਮੈਟਰ ਕਰਦੀ ਹੈ। ਵੀ ਸਾਡੀ ਅਸੀਂ ਜਿਵੇਂ ਸਾਡੇ ਕੋਲ ਪਹਿਲਾਂ ਮੈਸੇਜ ਆ ਜਾਂਦਾ, ਅਸੀਂ ਪੂਰੀ ਟੀਮ ਪਹਿਲੇ ਹੀ ਪ੍ਰਿਪੇਅਰ ਕਰ ਲੈਂਦੇ ਹਾਂ। ਬਾਹਰ ਤੋਂ ਲੈ ਕੇ ਅੰਦਰ ਤੱਕ ਸਾਡੀ ਸਾਰੀ ਪ੍ਰੈਪਰੇਸ਼ਨ ਹੁੰਦੀ ਹੈ, ਕਿਵੇਂ ਟਰਾਂਸਪੋਰਟ ਕਰਨਾ ਹੈ, ਕਿਵੇਂ ਅੰਦਰ ਤਿਆਰੀ ਪਹਿਲਾਂ ਹੀ ਸ਼ੁਰੂ ਕਰ ਲੈਂਦੇ ਹਾਂ। ਸਾਡੇ ਐਨਸਥੈਟਿਸਟ, ਸਾਡੇ ਇੰਟੈਂਸਿਵਿਸਟ ਹੈਗੇ ਡਾਕਟਰ ਕ੍ਰਿਸ਼ਨ ਜੈਨ, ਇਹ ਵੀ ਆਪਣੀ ਸਾਰੀ ਮਸ਼ੀਨਾਂ ਸਾਰਾ ਕੁਝ ਮਤਲਬ ਵੀ ਪ੍ਰਿਪੇਅਰ ਐਵਰੀਥਿੰਗ ਪਹਿਲਾਂ ਹੀ ਪ੍ਰੀ ਹੈਂਡ। ਉਹਦੇ ਨਾਲ ਇਹ ਹੈ ਕਿ ਵੀ ਫਿਰ ਡਾਕਟਰ ਸਾਹਿਬ ਆਪਣੀ ਡਿਸੈਕਸ਼ਨ ਕਰ ਲੈਂਦੇ ਨੇ, ਫਿਰ ਸਾਡਾ ਆਰਥੋ ਦਾ ਪਾਰਟ ਆ ਜਾਂਦਾ ਵੀ ਅਸੀਂ ਉਹਨੂੰ ਕਿਵੇਂ ਫਿਕਸ ਕਰਨਾ ਹੈ। ਜਦੋਂ ਫਿਕਸ ਕਰਨਾ ਹੁੰਦਾ, ਅਸੀਂ ਜ਼ਿਆਦਾ ਉਹਨੂੰ ਛੇੜਖਾਨੀ ਨਹੀਂ ਕਰਨੀ ਹੁੰਦੀ। ਇਹ ਨਹੀਂ ਕਿ ਅਸੀਂ ਪੂਰੀ ਬਹੁਤ ਜ਼ਿਆਦਾ ਟਾਈਮ ਲਗਾ ਰਹੇ ਹਾਂ, ਜਲਦੀ ਤੋਂ ਜਲਦੀ ਟਾਈਮ ਬਚਾਉਣ ਲਈ ਫਿਕਸ ਕਰਨਾ ਹੁੰਦਾ, ਮਿਨੀਮਮ ਫਿਕਸੇਸ਼ਨ। ਜਿਵੇਂ ਇਹਦੇ ਵਿੱਚ ਅਸੀਂ ਸਿਰਫ ਤਾਰਾਂ ਨਾਲ ਫਿਕਸ ਕੀਤਾ, ਵਰਨਾ ਜੇ ਸਾਡੇ ਕੋਲ ਟਾਈਮ ਜ਼ਿਆਦਾ ਹੋਵੇ, ਪੇਸ਼ੈਂਟ ਘੰਟੇ 'ਚ ਹੀ ਆ ਜਾਏ, ਅਸੀਂ ਪਲੇਟਾਂ ਵੀ ਪਾ ਸਕਦੇ ਹਾਂ। ਉਹਦੇ ਨਾਲ ਇਹ ਹੈ ਕਿ ਬਾਅਦ ਦੁਬਾਰਾ ਖੋਲ੍ਹਣ ਦੀ ਲੋੜ ਨਹੀਂ ਹੈਗੀ। ਤਾਂ ਉਹ ਟੀਮ ਵਰਕ ਹੈ ਮੇਨਲੀ ਐਂਡ ਪਲੈਨਿੰਗ ਹੈ, ਡਿਸਕਸ਼ਨ ਹੈ, ਆਪਸ 'ਚ ਕੋਆਰਡੀਨੇਸ਼ਨ ਹੈ ਕਿ ਹਰ ਬੰਦਾ ਇੱਕ ਦੂਸਰੇ ਦੀ ਗੱਲ ਸੁਣ ਰਿਹਾ ਹੈ, ਬਿਲਕੁਲ ਟਾਈਮ ਨੂੰ ਵੈਲਿਊ ਦੇ ਕੇ ਕੰਮ ਕਰ ਰਿਹਾ ਹੈ।
ਸਰ, ਕਿੰਨੇ ਡਾਕਟਰਾਂ ਦੀ ਟੀਮ ਹੈ? ਜਿਹਦਾ ਇੱਕ ਤਾਂ ਹੱਡੀ ਜੋੜਤੀ, ਇੱਕ ਉਹਨਾਂ ਨੇ
ਮੇਨਲੀ ਤਾਂ ਤਿੰਨ ਡਾਕਟਰਸ ਦੀ ਹੈ, ਇੰਟੈਂਸਿਵਿਸਟ ਹੋ ਗਏ ਜਿਹੜੇ ਸਾਡੇ ਹੈਗੇ ਡਾਕਟਰ ਕਿਸ਼ਨ ਜੈਨ, ਇਹਨਾਂ ਨੇ ਸਾਰਾ ਸੰਭਾਲਣਾ ਹੁੰਦਾ ਮਰੀਜ਼। ਫਿਰ ਮੇਨ ਡਾਕਟਰ ਸਾਹਿਬ ਡਾਕਟਰ ਇਹ ਪਲਾਸਟਿਕ ਸਰਜਨ ਹੋ ਗਏ ਜਿਨ੍ਹਾਂ ਨੂੰ ਮੈਨੇਜ ਕਰਨਾ ਹੈ, ਆਰਥੋਪੈਡਿਸ਼ਨ ਹੋ ਗਿਆ ਜਿਹੜਾ ਉਹਨੂੰ ਫਿਕਸ ਕਰਦਾ ਹੈ, ਸਟੇਬਿਲਿਟੀ ਦਿੰਦਾ ਹੈ, ਤਾਂ ਕਿ ਜੇ ਡਾਕਟਰ ਸਾਹਿਬ ਫਿਕਸ ਵੀ ਕਰ ਦਿੰਦੇ ਨੇ, ਜੇ ਉਹ ਹੱਥ ਸਟੇਬਲ ਨਹੀਂ ਹੈਗਾ, ਉਹ ਹਿੱਲੀ ਜਾਊਗਾ, ਫਿਰ ਉਹ ਬਲੱਡ ਸਪਲਾਈ ਖਰਾਬ ਹੋਏਗੀ।
ਸਰ, ਜਦੋਂ ਹੱਥ ਟੁੱਟਦਾ ਹੈ ਨਾ, ਕਦੇ ਕਦੇ ਹੱਡੀ ਚਕਨਾ ਚੂਰ ਹੋ ਜਾਂਦੀ, ਮਤਲਬ ਚੂਰ ਚੂਰ ਹੋ ਜਾਂਦੀ, ਫਿਰ ਉਹ ਹੱਡੀ ਜੁੜ ਜਾਂਦੀ ਹੈ?
ਨਹੀਂ, ਜੇ ਉਹ ਜੋੜ ਖਤਮ ਹੋ ਗਿਆ ਫਿਰ ਤਾਂ ਅਸੀਂ ਜੋੜ ਹੀ ਪੱਕਾ ਹੀ ਜੋੜ ਦਿੰਦੇ ਹਾਂ ਬਾਅਦ 'ਚ।
ਅੱਛਾ,
ਆਪਾਂ ਤਾਂ ਇੱਕ ਵਾਰ ਸਟੇਬਲਾਈਜ਼ ਕਰਨਾ ਹੁੰਦਾ ਹੈ, ਜੇ ਜੋੜ ਬਚਿਆ ਹੋਇਆ ਹੈ ਉਹਨੂੰ ਸ਼ਾਰਟ ਕਰਕੇ ਫਿਕਸ ਕਰ ਲਈਦਾ ਹੈ। ਮਤਲਬ ਡਿਪੈਂਡ ਕਰਦਾ ਪ੍ਰੈਜੈਂਟੇਸ਼ਨ ਕੈਸੀ ਹੈ, ਹਰ ਚੀਜ਼ ਦਾ ਇਲਾਜ ਹੈਗਾ, ਸਟੈਪ ਬਾਏ ਸਟੈਪ ਕਰ ਲਈਦਾ, ਸਟੇਜ ਕਰ ਲਈਦਾ, ਮੈਨੇਜੇਬਲ ਹੈ।
ਮੈਨੇਜ ਹੋ ਜਾਂਦਾ।
ਬਟ ਇਹ ਹੈ ਕਿ ਟਾਈਮ ਐਂਡ ਨੌਲੇਜ ਹੋਣੀ ਚਾਹੀਦੀ ਹੈ, ਟ੍ਰੇਨਿੰਗ ਹੋਣੀ ਚਾਹੀਦੀ ਹੈ ਉਵੇਂ ਦੀ।